ਕਰਨਲ ਗਿੱਲ, ਤੁਸੀਂ ਪੰਜਾਬ ਵਿਜ਼ਨ 2047 'ਚ ਹਿੱਸਾ ਲਿਆ, ਤੁਹਾਨੂੰ ਕੀ ਲੱਗਦਾ ਵਾ ਵੀ ਇਹਦਾ ਕੋਈ ਵਾਕਈ ਫਾਇਦਾ ਹੋਇਆ ਜਾਂ ਇਹਦਾ ਕੀ ਸਿੱਟਾ ਨਿਕਲਿਆ?
ਇਹ ਜਿਹੜਾ ਇਹਨਾਂ ਦਾ ਸਰ ਪੰਜਾਬ ਵਿਜ਼ਨ 2047, ਐਕਚੁਅਲੀ ਤਾਂ ਇਹ ਜਿਵੇਂ ਕਿ ਮੋਦੀ ਸਰਕਾਰ ਕਰ ਰਹੀ ਹੈ ਵੀ ਆਪਣਾ ਵਿਜ਼ਨ 2047 ਉਹਦੇ ਨਾਲ ਰਲਾ ਕੇ ਕੀਤਾ, ਪਰ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹਨਾਂ ਨੂੰ ਚਾਹੀਦਾ ਸੀ ਵੀ ਇੱਕ ਮਿਡ ਕੋਰਸ ਰਿਵਿਊ ਕਰਦੇ। 2.5 2.75 ਸਾਲ ਇਹਨਾਂ ਨੂੰ ਹੋ ਗਏ ਵੀ ਸਾਡੇ, ਕਿਉਂਕਿ ਅਜੇ 2047, ਜਿਵੇਂ ਅਕਾਲੀ ਦਲ ਕਹਿੰਦਾ ਸੀ 25 ਸਾਲ ਰਾਜ ਕਰਾਂਗੇ ਜਾਂ ਕਰਾਂਗੇ, ਨਹੀਂ ਕਰਾਂਗੇ, ਕਿਵੇਂ ਹੋਇਆ? ਤੋ ਇਹ ਅਜੇ ਇਹਨਾਂ ਨੂੰ ਵਿਜ਼ਨ ਚੰਗੀ ਗੱਲ ਹੈ, ਉਹਦੇ ਬਾਰੇ ਸੋਚਣਾ ਕੋਈ ਮਾੜੀ ਗੱਲ ਨਹੀਂ ਹੈ, ਫਿਊਚਰਿਸਟਿਕ ਥਾਟ ਰੱਖਣੀ। ਤੇ ਇੱਕ ਇਹਨਾਂ ਨੂੰ ਚਾਹੀਦਾ ਸੀ ਕਿ mid course review and our future plan, strategic plan ਉਹ ਕਰ ਸਕਦੇ ਸੀ। ਉਹ ਇਹਨਾਂ ਨੇ ਕੀਤੀ ਕੋਸ਼ਿਸ਼। ਅੱਛਾ, ਇਹਨਾਂ ਨੇ ਜਿਹੜਾ ਇਹਨਾਂ ਕੋਲ ਸਪੋਰਟ ਸੀ, ਜਿਹੜਾ ਕੁਐਸਚਨ ਆਨਸਰ ਸੀ ਜਾਂ ਜਿਹੜੀ ਬੈਕਗ੍ਰਾਉਂਡਰ ਬਣਾਏ ਸੀ ਹਰ ਇੱਕ ਸਬਜੈਕਟ ਤੇ, ਉਹ ਬੜੇ ਥੋਰੋ ਕਰਕੇ ਬਣਾਏ ਹੋਏ ਸੀ। ਤੇ ਮੈਂ ਉਹਨਾਂ ਨੂੰ, ਜਿਹੜੇ ਐਮਪੀ ਨੇ ਸਾਹਨੀ ਸਾਹਿਬ, ਉਹਨਾਂ ਨੂੰ ਰਿਕੁਐਸਟ ਵੀ ਕੀਤੀ ਸੀ ਕਿ ਹਰ ਵਾਰੀ ਜਿਹੜੇ ਸੈਮੀਨਾਰ ਹੁੰਦੇ ਆ, ਜਿਹੜੇ ਹਰਫ ਬੋਲਦੇ ਆ ਲੋਕ, ਉਹ ਫਰਸ਼ ਤੇ ਡਿੱਗ ਜਾਂਦੇ ਆ ਤੇ ਬਾਅਦ ਚ ਉਹਨਾਂ ਨੂੰ ਚੱਕਦਾ ਕੋਈ ਨਹੀਂ।
ਹਾਂ ਹਾਂ
ਤੇ ਇਹ ਜਿਹੜੇ ਹਰਫ ਉੱਥੇ ਬੋਲੇ ਗਏ ਆ, ਉਹਨਾਂ ਨੂੰ ਤੁਸੀਂ ਇੱਕ ਵਾਈਟ ਪੇਪਰ ਬਣਾਓ। ਵਾਈਟ ਪੇਪਰ ਦੇ ਵਿੱਚ ਇਮੀਡੀਏਟ ਹੋਣ ਵਾਲੇ ਜਿਹੜੇ ਸੁਝਾਅ ਮਿਲੇ ਆ, ਜਿਹੜੇ ਫਾਈਨੈਂਸ਼ੀਅਲੀ ਡੂਏਬਲ ਹੋਣ, ਸਰਕਾਰ ਇੰਪਲੀਮੈਂਟ ਕਰ ਸਕਦੀ ਹੋਵੇ, ਉਹ ਅਲੱਗ ਕਰ ਲਓ, ਵੀ ਜਿਹੜੇ ਕੱਲ ਹੀ ਤੁਸੀਂ ਕੈਬਨਿਟ ਲੈਵਲ ਤੇ ਡਿਸੀਜਨ ਕਰਕੇ ਕਰ ਸਕਦੇ ਹੋ। ਦੂਸਰਾ ਆ ਗਏ ਤੁਹਾਡੇ ਮਿਡ ਟਰਮ, ਜਿਹੜੇ ਤੁਸੀਂ ਆਪਣੀ ਸਰਕਾਰ ਦੇ ਵਿੱਚ ਕਰਨਾ ਚਾਹੁੰਦੇ ਹੋ, ਰਾਈਟ? ਤੇ ਤੀਸਰਾ ਜਿਹੜੇ ਸਟ੍ਰੈਟੇਜਿਕ ਆ ਜਾਂ ਲੌਂਗ ਟਰਮ ਹੈਗੇ ਆ, ਉਹਦੇ ਲਈ ਤੁਹਾਨੂੰ ਕਈ ਚੇਂਜਸ ਲੈਣੀਆਂ ਪੈਣੀਆਂ, ਕਿਉਂਕਿ ਪਹਿਲਾਂ ਇੱਕ ਚੀਜ਼ ਹੋਊਗੀ, ਫਿਰ ਉਸ ਤੋਂ ਬਾਅਦ ਦੂਸਰੀ ਹੁੰਦੀ ਹੈ, ਫਿਰ ਤੀਸਰੀ ਹੁੰਦੀ ਹੈ, ਸਟੈਪ ਬਾਈ ਸਟੈਪ ਕਈ ਕੰਮ ਕਰਨੇ ਹੁੰਦੇ ਆ। ਤੋ ਉਹਨਾਂ ਨੇ ਵਾਈਟ ਪੇਪਰ ਨੂੰ ਮੰਨ ਗਏ ਇਸ ਗੱਲ ਨੂੰ, ਉਹ ਬਣਵਾ ਰਹੇ ਆ ਤੇ ਅੱਛੀ ਆਰਗੇਨਾਈਜੇਸ਼ਨ ਉਹਨਾਂ ਨੇ ਲਈ ਹੋਈ ਆ KPMG ਦੇ ਅੰਡਰ। ਇੱਕ ਮੁੰਡੇ ਚੰਗਾ ਕੰਮ ਕਰ ਰਹੇ ਆ, ਪੰਜ ਪਾਲਿਸੀ ਮੇਕਰਸ ਫਾਊਂਡੇਸ਼ਨ ਹੈਗੀ ਆ, ਬਹੁਤ ਵਧੀਆ ਥੋਰੋ ਕੰਮ ਕਰਦੇ ਆ, ਯੰਗ ਬੱਚੇ ਨੇ ਤੇ ਬੜੇ ਅੱਛਾ ਕੰਮ ਕਰ ਰਹੇ ਆ। ਹਾਂ, ਰਹੀ ਗੱਲ ਜਿਹੜੀ ਵਾਤਾਵਰਣ ਦੇ ਉੱਤੇ ਮੇਰੀ ਗੱਲ ਹੋਈ, ਕਿਉਂਕਿ ਮੇਰੇ ਤੋਂ ਪਹਿਲਾਂ ਐਮਪੀ ਸੀਚੇਵਾਲ ਜੀ ਉਹ ਬੋਲੇ ਸੀ, ਕਿਉਂਕਿ ਉਸ ਵੇਲੇ ਟਾਈਮ ਬੜਾ ਸ਼ਾਰਟ ਸੀ, ਉਹਨਾਂ ਨੇ ਵਾਹਵਾ ਲਿਆ ਟਾਈਮ ਤੇ ਮੇਰੇ ਕੋਲ ਤਾਂ ਉਹਨਾਂ ਨੇ ਕਿਹਾ ਜੀ ਤੁਹਾਡੇ ਕੋਲ 5 ਮਿੰਟ ਹੈ ਤੇ ਸਮ ਅਪ ਕਰੋ ਵੀ ਜੋ ਤੁਸੀਂ ਕਹਿਣਾ ਚਾਹੁੰਦੇ ਹੋ। ਮੈਂ ਕਿਹਾ ਜੀ ਗੱਲ ਇੱਕੋ ਹੀ ਹੈ ਬਈ ਜਦੋਂ ਆਪੋਜੀਸ਼ਨ ਵੀਕ ਹੋ ਜਾਂਦੀ ਹੈ, 92 ਬੰਦਿਆਂ ਦੇ ਅਗੇਂਸਟ ਕੋਈ ਉਹ ਗੱਲ ਨਹੀਂ ਕਰ ਰਹੇ, ਸਿਰਫ ਇਲੈਕਟੋਰਲ ਪੋਲਿਟਿਕਸ ਵਿੱਚ ਇੱਕ ਦੂਸਰੇ ਤੇ ਦੂਸ਼ਣਬਾਜ਼ੀ ਹੁੰਦੀ ਹੈ, ਤੇ ਗਵਰਨੈਂਸ ਨੂੰ ਕਰੈਕਟ ਕਰਨ ਲਈ ਸਿਵਲ ਸੁਸਾਇਟੀ ਤੇ ਫਿਰ ਇਨਵਾਇਰਮੈਂਟਲਿਸਟ ਸਾਡੇ ਵਰਗੇ ਅੱਗੇ ਆਉਂਦੇ ਆ ਵੀ ਅਸੀਂ, ਕਿਉਂਕਿ ਪਬਲਿਕ ਨਾਲ ਜਦੋਂ ਨਾਤਾ ਟੁੱਟ ਜਾਂਦਾ ਐਮਐਲਏਜ਼ ਦਾ, ਤੇ ਜਿਹੜੇ ਪਬਲਿਕ ਹੈ ਉਹਨੂੰ ਆਪਣੀ ਆਵਾਜ਼ ਆਪ ਚੱਕਣੀ ਪੈਂਦੀ। ਜਿਵੇਂ ਕਿ ਬੁੱਢੇ ਦਰਿਆ ਦੇ ਉੱਤੇ ਕਾਲਾ ਪਾਣੀ ਮੋਰਚੇ ਨੇ ਚਲਾਇਆ ਹੈਗਾ ਮੁਹਿੰਮ ਵੀ ਇਹ ਜਿਹੜਾ ਅਸੀਂ ਕਾਲਾ ਪਾਣੀ ਅਸੀਂ ਹੋਰ ਇਹ ਕਹਿੰਦੇ ਨਾ ਵੀ ਉਹਦਾ ਅੰਤ ਹੋ ਗਿਆ, ਜਿਹੜਾ ਤੁਹਾਡਾ ਜ਼ੁਲਮ ਹੈ, ਇਹਨੂੰ ਮੈਂ ਕਹੂੰਗਾ ਵੀ industrialised chemical terrorism through chemical assault of Punjab's waters.
ਹੂੰ ਹੂੰ
ਇਹ ਬਹੁਤ ਉਹਨਾਂ ਉਸਦੇ ਨਾਲ ਕੀ ਹੈ ਕਿ ਤੁਹਾਡੇ 2 ਕਰੋੜ ਤੱਕ ਜਿਹੜਾ ਜੈਸਲਮੇਰ ਹੈ, ਜਿਵੇਂ ਆਪਣਾ ਜੋਧਪੁਰ ਹੈ, ਜਿਵੇਂ ਬੀਕਾਨੇਰ ਹੈ, ਬਾੜਮੇਰ ਹੈ, ਹਨੂਮਾਨਗੜ੍ਹ ਹੈ, ਚੂਰੂ ਹੈ, ਇਹ ਸਾਰੇ ਡਿਸਟ੍ਰਿਕਟਾਂ ਤੱਕ ਪਾਣੀ ਜਾਂਦਾ, ਕਿਉਂਕਿ ਇੰਦਰਾ ਗਾਂਧੀ ਕਨਾਲ ਦਾ ਪਾਣੀ ਉੱਥੇ ਹੀ ਜਾਂਦਾ। ਉੱਥੇ ਲੋਕ ਪੀਂਦੇ ਵੀ ਆ ਤੇ ਫਸਲਾਂ ਲਾਉਂਦੇ ਆ। ਪੂਰਾ ਸਾਊਥ ਪੰਜਾਬ ਅਫੈਕਟਡ ਆ, ਪੂਰਾ ਲੁਧਿਆਣਾ ਅਫੈਕਟਡ ਆ। ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਇੱਕ ਵਲੀਪੁਰ ਪਿੰਡ ਹੈ ਜਿੱਥੇ ਜਾ ਕੇ ਪੈਂਦਾ ਹੈ ਆਪਣਾ ਬੁੱਢਾ ਦਰਿਆ, ਉਹਦੇ ਵਿੱਚ ਸਤਲੁਜ ਵਿੱਚ, ਉੱਥੇ ਤਕਰੀਬਨ 60 ਇਅਰਸ ਤੋਂ ਉੱਤੇ ਬੰਦਾ ਹੀ ਹੈ ਨਹੀਂ। ਤੇ ਉਹਨਾਂ ਦੇ ਆਪਣੇ ਜਿਹੜੇ ਡੀਐਮਸੀ ਦੇ ਗੈਸਟ੍ਰੋਐਂਟਰੋਲੋਜਿਸਟ ਹੈ ਡਾਕਟਰ ਅਜੀਤ ਸੂਦ, ਉਹਨਾਂ ਨੇ ਉਹ ਪਿੰਡ ਆਲਮੋਸਟ ਅਡਾਪਟ ਕੀਤਾ। ਉੱਥੇ ਜਾ ਕੇ ਮਤਲਬ
ਪਰ ਕੀ ਤੁਸੀਂ ਸੁਜੈਸਟ ਕੀ ਕੀਤਾ ਤੁਸੀਂ?
ਸੁਜੈਸਟ ਇਹ ਕੀਤਾ ਵੀ ਜਿਹੜੀ ਪੋਲਿਊਸ਼ਨ ਕੰਟਰੋਲ ਬੋਰਡ ਆ, ਬੁਰੀ ਤਰ੍ਹਾਂ ਫੇਲ ਹੋ ਗਿਆ, ਤੇ ਉਹ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਦੇ ਫੇਲ ਹੋਣੇ ਕਰਕੇ ਹੀ ਪੋਲਿਊਸ਼ਨ ਆਪਣੇ ਇਹ ਹਾਲ ਹੋਇਆ। ਅਸੀਂ ਉਹਨਾਂ ਨੂੰ ਸੁਝਾਅ ਦਿੱਤੇ ਵੀ ਜਿਹੜੀ ਇੰਡਸਟਰੀ ਹੈ ਉਹ ਜੀ ਸਦਕੇ ਪੈਸੇ ਕਮਾਵੇ, ਅਸੀਂ ਪੋਲਿਊਟਿੰਗ ਇੰਡਸਟਰੀ ਨੂੰ ਨਹੀਂ ਅਸੀਂ ਪਸੰਦ ਕਰਦੇ, ਨਾ ਅਸੀਂ ਆਉਣ ਦੇਣਾ। ਉਹਦੇ ਵਿੱਚ ਕੀ ਹੈ,
ਸੋ ਪੋਲਿਊਟਿੰਗ ਇੰਡਸਟਰੀ ਜਿਹੜੀ ਆ ਜਾਂ ਬੰਦ ਹੋਣੀ ਚਾਹੀਦੀ ਜਾਂ ਸ਼ਿਫਟ ਹੋਣੀ ਚਾਹੀਦੀ ਆ। ਪਰ ਇਹ ਦੱਸੋ ਮੈਨੂੰ, ਇਹ ਦੱਸੋ ਕਿ ਇਹਦੇ ਚ ਮੰਤਰੀਆਂ ਨੂੰ ਬੁਲਾਉਣ ਦਾ ਜਾਂ ਬਲਬੀਰ ਸਿੰਘ ਸੀਚੇਵਾਲ ਨੂੰ, ਜਿਹਨਾਂ ਕੋਲ ਪਾਰਲੀਮੈਂਟ ਹੈ ਜਿੱਥੇ ਉਹ ਆਪਣੇ ਵਿਚਾਰ ਰੱਖ ਸਕਦੇ ਜੇ, ਉਹਨਾਂ ਨੂੰ ਇੱਥੇ ਬੁਲਾਉਣ ਦਾ ਕੀ ਫਾਇਦਾ?
ਜਾਂ ਸ਼ਿਫਟ ਹੋਣੀ ਚਾਹੀਦੀ।
ਇੱਥੇ ਤੁਹਾਨੂੰ ਲੱਗਦਾ ਨਹੀਂ ਵੀ ਇੱਥੇ ਐਕਸਪਰਟਸ ਜਿਹੜੇ ਹਕੀਕਤ ਗਰਾਊਂਡ ਨਾਲ ਜੁੜੇ ਲੋਕ ਨੇ, ਜ਼ਮੀਨੀ ਪੱਧਰ ਤੇ ਕੰਮ ਕਰ ਰਹੇ ਆ, ਉਹਨਾਂ ਲੋਕਾਂ ਦੇ ਵਿਚਾਰ ਲੈਣੇ ਚਾਹੀਦੇ ਸੀ ਜੇ ਆਪਾਂ ਭਵਿੱਖ ਦੀ ਗੱਲ ਕਰਨੀ ਹੈ?
ਤੁਸੀਂ ਬੜੀ ਵਧੀਆ ਗੱਲ ਆਖੀ ਹੈ, ਪਰ ਐਂ ਆ ਨਾ ਕਿ ਜਦੋਂ ਇੱਕ ਬੰਦਾ ਐਨਵਾਇਰਮੈਂਟਲਿਸਟ ਹੁੰਦੇ ਹੋਏ ਉਹ ਐਮਪੀ ਬਣਿਆ ਤੇ ਉਹਨੂੰ ਅਜੇ ਵੀ ਉਹ ਕਹਿੰਦੇ ਆ ਵੀ ਜ਼ਮੀਨ ਤੇ ਕੰਮ ਕਰ ਰਹੇ ਆ, ਠੀਕ ਹੈ।
ਓਕੇ ਓਕੇ
ਇਸ ਕਰਕੇ ਬਾਕੀ ਤਾਂ ਹੌਲੀ ਹੌਲੀ ਸਭ ਦਾ ਆਪਾਂ ਨੂੰ ਪਤਾ ਹੀ ਹੈ ਕਿੰਨਾ ਕੋਈ ਕੰਮ ਕਰ ਰਿਹਾ, ਕਿਉਂਕਿ ਉਹਦੇ ਵਿੱਚ ਤੁਹਾਨੂੰ ਇਹ ਬਾਖੂਬੀ ਪਤਾ ਹੋਣਾ ਵੀ ਜਦੋਂ ਉਹਨਾਂ ਨੇ ਉਹ ਜ਼ੀਰੇ ਵਾਲੀ ਡਿਸਟਲਰੀ ਆਪਣੀ ਜਦੋਂ ਬੰਦ ਕਰਨ ਲਈ ਜਿਹੜੀ ਰਿਪੋਰਟ ਭੇਜੀ ਹੈ, ਉਹ ਇਹਨਾਂ ਨੇ ਨਾਲ ਭਜਵਾਈ ਤੇ ਉਹ ਰਿਪੋਰਟ ਜਦੋਂ ਗਈ ਉੱਥੇ ਆਪਣਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਚ, ਐਨਜੀਟੀ, ਤੇ ਉੱਥੇ ਸੀਪੀ ਜਿਹੜਾ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਹੈ, ਉਹਨਾਂ ਨੇ ਵੀ ਇਹਦਾ ਮੁਆਇਨਾ ਕੀਤਾ ਸੀ ਆ ਕੇ ਜ਼ੀਰਾ ਡਿਸਟਲਰੀ ਦਾ, ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਤਾਂ ਕੋਈ ਬੋਰ ਲੱਭਿਆ ਨਹੀਂ ਸੀ, ਰਿਵਰਸ ਬੋਰ, ਕਿਉਂਕਿ 45 ਪਿੰਡਾਂ 'ਚ ਨਾਲ ਨਾਲ ਜਿਹੜੇ ਪਿੰਡ ਸੀ ਉਹਨਾਂ 'ਚੋਂ ਪਾਣੀ ਉਹ ਯੈਲੋ ਕਲਰ ਦਾ ਆ ਰਿਹਾ ਸੀ, ਕਿਉਂਕਿ ਅੰਦਰ ਰਿਵਰਸ ਬੋਰਿੰਗ।
ਹਾਂ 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 ਹਾਂ, ਇਹਦੇ ਕਵਰ ਆਫ ਜੌਬ ਸੀ, ਇਹਨਾਂ ਵਾਲਾ ਤੇ ਕਵਰ ਆਫ ਜੌਬ ਸੀਗਾ।
ਤੇ ਉਹਨਾਂ ਨੇ ਸੀਪੀਸੀਡਬਲਿਊ ਨੇ ਇਹ ਕਿਹਾ, ਦੇਖੋ ਵੀ ਤੁਹਾਡਾ ਜਿਹੜਾ 23 ਬੋਰਾਂ ਚੋਂ 16 ਬੋਰ ਰਿਵਰਸ ਕਰ ਰਹੇ, ਤੇ ਲੁਧਿਆਣੇ ਵਿੱਚ ਤਾਂ ਸਰ ਇੰਡਸਟਰੀ ਆਪਣੀ 1950 ਦੀ ਲੱਗੀ ਹੈ, ਇਹ ਤੇ ਉਹਨਾਂ ਦੇ ਗੁਰੂ ਨੇ ਰਿਵਰਸ ਬੋਰਿੰਗ 'ਚ।
ਹਾਂ
ਤੇ ਉੱਥੇ ਐਨਜੀਟੀ ਜਾ ਕੇ ਏਜੀ ਪੰਜਾਬ ਨੂੰ ਕਹਿਣਾ ਪਿਆ ਆਪਣੀ ਪੰਜਾਬ ਸਰਕਾਰ ਦੀ ਪੀਪੀਸੀਬੀ ਰਿਪੋਰਟ ਬਾਰੇ ਕਿ ਹਾਈਲੀ ਅਨਪ੍ਰੋਫੈਸ਼ਨਲ,
ਬਿਲਕੁਲ। ਹਾਂ ਹੂੰ
ਹਾਈਲੀ ਅਨਸਾਇੰਟੀਫਿਕ ਤੇ ਨਾਟ ਰਿਲਾਇਬਲ।
ਹੂੰ ਹੂੰ ਓਕੇ, ਮੈਨੂੰ ਇਹ ਦੱਸੋ, ਜਿਹੜੀ ਹੁਣੇ ਇੱਕ ਪੁਆਇੰਟ ਸਾਡੇ ਇੱਕ ਕਾਲਰ ਨਿਰਮਲ ਸਿੰਘ ਸੰਧੂ ਨੇ ਰੇਜ਼ ਕੀਤਾ ਵੀ ਪੰਜਾਬ ਸਰਕਾਰ ਕੋਲ ਤੇ ਤਨਖਾਹਾਂ ਦੇਣ ਨੂੰ ਤੇ ਪੈਸੇ ਹੈ ਨਹੀਂ, ਕੈਪੀਟਲ ਇਨਵੈਸਟਮੈਂਟ ਕਰਨ ਲਈ ਪੈਸੇ ਹੈ ਨਹੀਂ, ਤੇ ਅਸੀਂ 50 ਸਾਲ ਬਾਅਦ ਜਾਂ 25 ਸਾਲ ਬਾਅਦ ਦੀ ਗੱਲ ਕਿਹੜੀ ਹੈਸੀਅਤ ਦੇ ਵਿੱਚ ਕਰ ਰਹੇ ਹਾਂ?
ਉਹ ਸਰ, ਇਹ ਜਿਹੜਾ ਹੁਣ ਜਿਹੜਾ 88,000 ਕਰੋੜ ਦਾ ਆਉਂਦਾ ਜੀ ਬਜਟ, ਉਹਨਾਂ ਚੋਂ ਤਕਰੀਬਨ 65% ਪੈਨਸ਼ਨਾਂ ਤੇ ਸੈਲਰੀ ਤੇ ਲੱਗ ਰਿਹਾ। ਠੀਕ ਹੈ, 1 ਲੱਖ ਕਰੋੜ ਸਰਕਾਰ ਹੋਰ ਲੈ ਚੁੱਕੀ ਹੈ ਆਪਣਾ ਜਿਹੜਾ ਹੈਗਾ ਕਰਜ਼ਾ, ਜਿਹੜਾ ਇਹਨਾਂ ਦਾ 2.5 ਸਾਲ ਦੇ ਵਿੱਚ। ਤੇ ਤੁਸੀਂ ਇਮੇਜਿਨ ਕਰੋ ਕਿ ਉਹਦੀ ਸਰਵਿਸਿੰਗ ਕਿਵੇਂ ਕਰਨੀ ਹੈ। ਹੁਣ ਇਹ ਪਿੱਛੇ ਜੇ latest ਮੈਂ ਪੜਿਆ, ਮੈਂ ਇੱਕ ਗੱਲ ਵਿੱਚ ਧਿਆਨ ਦੇ ਲਿਆ ਦਿਆਂ ਬਿਫੋਰ I forget, ਵੀ ਸਾਡਾ ਇਹ ਇੰਡਸਟਰੀ ਨੂੰ ਕਹਿਣ ਦਾ ਮਤਲਬ ਹੈ ਕਿ ਆਪਣਾ ਪਾਣੀ ਜੀ ਸਦਕੇ ਕੱਪੜੇ ਰੰਗੋ ਬਣਾਓ, ਚਾਰ ਦੀਵਾਰੀ ਦੇ ਵਿੱਚ ਉਹਨੂੰ ਜ਼ੀਰੋ ਲਿਕੁਇਡ ਡਿਸਚਾਰਜ ਤੇ ਕਰੋ ਤੇ ਉਹ ਧਰਤੀ 'ਚ ਨਹੀਂ ਪਾਣ ਦੇਣਾ। ਥੋੜਾ ਜਿਹਾ ਮਹਿੰਗਾ ਬਣਾਓਗੇ ਤੇ ਮਹਿੰਗਾ ਵਿਕੇਗਾ, ਪਰ ਤੁਸੀਂ 2 ਕਰੋੜ ਬੰਦਿਆਂ ਨੂੰ ਕੈਂਸਰ ਵੰਡ ਕੇ ਪ੍ਰੋਫਿਟ ਨਹੀਂ ਬਣਾ ਸਕਦੇ। ਠੀਕ ਹੈ, ਇਹ ਬੜਾ ਕਲੀਅਰ ਸਿਗਨਲ ਦਿੱਤਾ ਉੱਥੇ। ਠੀਕ ਹੈ, ਇੱਕ ਪੁਆਇੰਟ ਜਦੋਂ ਹੁਣ ਤੁਸੀਂ ਇੱਕ ਆ ਪੁੱਛਿਆ ਹੈਗਾ ਜਿਹੜਾ ਪੁਆਇੰਟ ਵੀ ਉਹਨਾਂ ਨੇ ਕਿਹਾ ਵੀ ਸਰ, ਹੁਣ ਪਿੱਛੇ ਜੇ ਅੱਜ ਖਬਰ ਸੀ ਅਖਬਾਰ 'ਚ ਕਿ ਜਿਹੜੀਆਂ ਦੁਕਾਨਾਂ ਪਹਿਲਾਂ ਰੈਂਟ ਤੇ ਸੀ, ਰੈਂਟ ਲੋਕ ਦੇ ਨਹੀਂ ਰਹੇ, ਹੁਣ ਇਹ ਵੇਚ ਰਹੇ। ਦੇਖੋ, ਹਰ ਇੱਕ ਜਿਹੜੀ ਸਰਕਾਰ ਆਉਂਦੀ ਹੈ, ਪਹਿਲਾਂ ਕੋਈ ਰੈਸਟ ਹਾਊਸ ਵੇਚਦੀ ਹੈ, ਮਤਲਬ ਅਖੀਰ ਨੂੰ ਜਿਹੜੀ ਸਰਕਾਰ ਕੋਈ ਆਏਗੀ 10 ਸਾਲਾਂ ਨੂੰ, ਉਹਦੇ ਕੋਲ ਵੇਚਣ ਨੂੰ ਕੋਈ ਨਹੀਂ ਰਹਿਣਾ। ਉਹ ਹਵਾ ਤੇ ਪਾਣੀ ਤੇ ਜ਼ਮੀਨ ਦੇ ਉੱਤੇ ਕੋਈ ਚੀਜ਼ ਜਿਹੜੀ ਹੋਰ ਹੋਏਗੀ, ਉਹਨੂੰ ਵੇਚ ਕੇ ਉਹ ਕੰਮ ਚਲਾਏਗੀ, ਕਿਉਂਕਿ ਫ੍ਰੀਬੀਜ਼ ਦਾ ਜ਼ਮਾਨਾ ਆ ਗਿਆ, ਆਪਾਂ ਪਾ ਲਿਆ ਲੋਕਾਂ ਨੂੰ ਆਦਤ। ਮੇਰਾ ਖਿਆਲ ਇਹ ਆਪਾਂ ਨੂੰ ਇਹ ਰੋਲ ਬੈਕ ਕਰਨੀਆਂ ਪੈਣੀਆਂ ਜਿਹੜੇ ਕੰਡੇ ਬੀਜੇ ਆ।
ਸੋ ਫਰੀਬੀਜ਼ ਦੀ ਗੱਲ ਹੋਈ ਵੀ 2047 ਤੱਕ ਇਦਾਂ ਹੀ ਚੱਲੂ ਕੰਮ ਕਿ ਇਹ ਬੰਦ ਕਰਾਂਗੇ ਅਗਲੇ ਸਾਲ 2 ਸਾਲ?
ਇਹਨੂੰ ਇਹ ਹੋਲੀ ਕਾਓ ਆ ਸਰ, ਇਹਨੂੰ ਕੋਈ ਛੇੜਦਾ ਨਹੀਂ ਫ੍ਰੀਬੀਜ਼ ਨੂੰ।
<laughs> Okay.
ਠੀਕ ਹੈ।
Right, thank you so much ਕਰਨਲ ਜਸਜੀਤ ਸਿੰਘ ਗਿੱਲ ਸਾਡੇ ਨਾਲ ਜੁੜੇ ਹੋਏ ਸਨ, ਦੱਸ ਰਹੇ ਸਨ ਕਿ ਜਿਹੜਾ ਪੰਜਾਬ ਵਿਜ਼ਨ 2047 ਆ, ਉਹਦੇ ਵਿੱਚ ਕੀ ਡਿਸਕਸ਼ਨਸ ਹੋਈਆਂ ਔਰ ਉਹਨਾਂ ਦਾ ਉਹਦੇ ਵਿੱਚ ਕੀ ਯੋਗਦਾਨ ਸੀ। ਬਹੁਤ ਮਿਹਰਬਾਨੀ, thank you colonel Gill.